ਪੂਰੇ ਨਵੰਬਰ ਤੇ ਦਸੰਬਰ ਮਹੀਨੇ ਸ਼ਨੀਵਾਰ ਨੂੰ ਕਦੇ ਵੀ ਇਸ ਸਬਜ਼ੀ ਨੂੰ ਨਾ ਪਕਾਓ, ਨਹੀਂ ਤੇ ਕੁੱਲਾਂ ਦਾ ਨਾਸ਼ ਹੋ ਜਾਂਦਾ ਹੈ, ਬਰਕਤਾਂ ਰੁਕ ਜਾਂਦੀਆਂ ਨੇ, ਸੰਤਾਂ ਨੇ ਬਚਨ ਕੀਤੇ ਸਨ। The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਕਿਹਾ ਜਾਂਦਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਮਾੜੀਆਂ ਤੇ ਚੰਗੀਆਂ ਦਾ ਖਿਤਾਬ ਦਿੱਤਾ ਜਾਂਦਾ ਹੈ, ਪਰ ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦਿਆਂ। ਗੁਰਮੁਖ ਪਿਆਰਿਓ, ਨਵੰਬਰ ਤੇ ਦਸੰਬਰ ਦਾ ਜਿਹੜਾ ਮਹੀਨਾ ਆ, ਤੇ ਆਮ ਤੌਰ ਤੇ ਇਸ ਦੇ ਵਿੱਚ ਜਿਹੜੀ ਠੰਡ ਹੈ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਠੰਡ ਹੋ ਜਾਣ ਕਾਰਨ ਇਸ ਮਹੀਨਿਆਂ ਨੂੰ ਆਪਾਂ ਖਾਸ ਤੌਰ ਤੇ ਯਾਦ ਰੱਖਦੇ ਹਾਂ, ਕਿਉਂਕਿ ਜਨਵਰੀ ਦੇ ਵਿੱਚ ਠੰਡ ਕਹਿੰਦੇ ਨੇ ਸਿਆਣੇ ਵੀ ਲੋਹੜੀ ਤੋਂ ਬਾਅਦ ਘਟ ਜਾਂਦੀ ਹੈ ਤੇ ਧੁੱਪਾਂ ਜਿਹੜੀਆਂ ਨੇ ਉਹ ਚਮਕਣ ਲੱਗ ਜਾਂਦੀਆਂ ਨੇ। ਚਲੋ ਖੈਰ, ਇੱਕ ਅਲੱਗ ਵਿਸ਼ਾ ਆ। ਤੇ ਨਵੰਬਰ ਤੋਂ ਦਸੰਬਰ ਦਾ ਮਹੀਨਾ ਸਾਨੂੰ ਯਾਦ ਕਰਵਾਉਂਦਾ ਹੈ ਕਿ ਗੁਰਸਿੱਖੋ, ਇਹ ਗੁਰੂ ਨਾਲ ਜੁੜਿਆ ਜਾ ਸਕਦਾ ਹੈ ਤੇ ਗੁਰੂ ਨਾਲ ਕਿਵੇਂ ਜੁੜੀਏ, ਕਿਉਂਕਿ ਸਾਡੀ ਇਸ ਦਿਨਾਂ ਦੇ ਵਿੱਚ ਪਰਖ ਵੀ ਹੁੰਦੀ ਹੈ। ਕਿਉਂਕਿ ਅੰਮ੍ਰਿਤ ਵੇਲੇ ਉੱਠਣਾ, ਰਜ਼ਾਈ ਦੇ ਵਿੱਚੋਂ ਨਿਕਲ ਕਰਕੇ ਗੁਰੂ ਦੇ ਸਿਮਰਨ ਵਿੱਚ ਜੁੜ ਜਾਣਾ ਤੇ ਬਹੁਤ ਵੱਡੀ ਗੱਲ ਹੁੰਦੀ ਹੈ। ਪਾਤਸ਼ਾਹ ਕਹਿੰਦੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਮੇਰੇ ਪਾਤਸ਼ਾਹ ਜੀ ਕਹਿੰਦੇ, ਜਿਹਨੂੰ ਇਸ ਜਗਤ ਦੇ ਵਿੱਚ, ਕਹਿੰਦੇ ਅੱਜ ਦੇ ਇਹ ਘੜੀ ਦੇ ਵਿੱਚ, ਅੱਜ ਦੇ ਇਸ ਯੁੱਗ ਦੇ ਵਿੱਚ ਕਹਿੰਦੇ ਸਿਮਰਨ ਮਿਲ ਜਾਵੇ, ਗੁਰੂ ਮਿਲ ਪਵੇ, ਕਹਿੰਦੇ ਉਹ ਤੇ ਬੜਾ ਚੰਗਾ ਹੈ, ਬੜਾ ਭਲਾ ਹੈ। ਕਹਿੰਦੇ ਉਹਨੂੰ ਸੂਰਮਾ ਕਹਿ ਦਈਏ ਤੇ ਸ਼ਾਇਦ ਕੋਈ ਅਥਕਥਨੀ ਨਹੀਂ ਹੈ। ਕਹਿੰਦੇ ਉਹ ਤੇ ਬੜਾ ਚੰਗਾ ਹੈ, ਬੜਾ ਭਲਾ ਹੈ। ਪਿਆਰਿਓ, ਬੇਨਤੀ ਕਰ ਦੇਵਾਂ, ਆਪਾਂ ਇਹਨਾਂ ਮਹੀਨਿਆਂ ਦੇ ਵਿੱਚ ਜਿੱਥੇ ਖਾਣ ਪੀਣ ਦੀਆਂ ਚੀਜ਼ਾਂ, ਲੋਕ ਜਿਹੜੀਆਂ ਨੇ ਗਰਮ ਚੀਜ਼ਾਂ ਵਰਤਣੀਆਂ ਸ਼ੁਰੂ ਕਰ ਦਿੰਦੇ ਨੇ, ਪਰ ਗੁਰਸਿੱਖੋ ਯਾਦ ਰੱਖਿਓ, ਆਂਡਾ, ਮੀਟ ਆਦਿਕ ਇਹਨਾਂ ਚੀਜ਼ਾਂ ਨੂੰ ਕਦੀ ਆਪਣੇ ਘਰ ਦੇ ਵਿੱਚ ਨਾ ਲੈ ਕੇ ਆਇਓ। ਤੇ ਇਹ ਜਿਹਨੂੰ ਅਸੀਂ ਇਹਨਾਂ ਨੂੰ ਵੀ ਸਬਜ਼ੀ ਹੀ ਬੋਲਦੇ ਆ। ਪਿਆਰਿਓ, ਇਹਨਾਂ ਚੀਜ਼ਾਂ ਨੂੰ ਕਦੇ ਘਰੇ ਨਾ ਬਣਾਇਓ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ, ਚਲੋ ਠੀਕ ਹੈ, ਦੇਖੋ ਕਈ ਹੁਣ ਕਹਿੰਦੇ ਨੇ ਮਾਸ ਮਾਸ ਕਰ ਮੂਰਖ ਝਗੜੇ। ਕਹਿੰਦੇ ਸਾਡੇ ਇੱਕ ਲੋਕ ਨਾ ਜਿਹੜੇ ਮਾਸ ਦੇ ਪਿੱਛੇ ਲੜਦੇ ਪਏ ਨੇ, ਝਗੜਦੇ ਪਏ ਨੇ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕਹਿੰਦਾ ਇੰਜ ਹੋ ਰਿਹਾ, ਕੋਈ ਕਹਿ ਰਿਹਾ ਆਹ ਹੋ ਰਿਹਾ, ਪਰ ਸਾਡੇ ਲੋਕ ਜਿਹੜੇ ਨੇ ਕਦੇ ਇਸ ਚੀਜ਼ ਨੂੰ ਸਮਝ ਹੀ ਨਹੀਂ ਪਾਏ ਤੇ ਕਹਿੰਦੇ ਨੇ, ਭਾਈ ਸਾਹਿਬ ਜੀ, ਮਾਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ? ਮੈਂ ਪੁੱਛਦਾ ਹੁੰਦਾ ਵੀ ਤੇਰਾ ਮਨ ਕੀ ਕਹਿੰਦਾ ਵੀ ਖਾ ਲੈਣਾ ਚਾਹੀਦਾ? ਜਿਹੜੇ ਹੁਣ ਖਾਂਦੇ ਆ ਨਾ ਦੁਬਿਧਾ ਦੇ ਵਿੱਚ ਪੈ ਕੇ, ਉਹ ਫਿਰ ਆ ਕੇ ਸਵਾਲ ਕਰਦੇ ਆ। ਸਾਧ ਸੰਗਤ ਵੇਖੋ, ਬੇਨਤੀ ਕਰਾਂ ਵੀ ਜੇ ਤੁਸੀਂ ਖਾਂਦੇ ਹੋ ਤਾਂ ਵੀ ਤੁਸੀਂ ਦੇਣਦਾਰ ਹੋ, ਨਹੀਂ ਖਾਂਦੇ ਤਾਂ ਵੀ ਤੁਸੀਂ ਆਪ ਜਵਾਬਦੇਹ ਹੋ। ਮੈਂ ਇਹ ਨਹੀਂ ਕਹਿੰਦਾ ਵੀ ਖਾਓ, ਮੈਂ ਇਹ ਨਹੀਂ ਕਹਿੰਦਾ ਵੀ ਆਪ ਜੀ ਜਿਹੜਾ ਹੈ ਖੁੱਲ੍ਹੇ ਗੱਫੇ ਕਰ ਦਿਓ, ਇੰਜ ਕਰ ਦਿਓ, ਮੈਂ ਤਾਂ ਕਹਿੰਦਾ ਵੀ ਨਾ ਖਾਓ। ਪਿਆਰਿਓ, ਕਿ ਮਾਸ ਜਿਹੜਾ ਹੈ ਅਸੀਂ ਖਾਵਾਂਗੇ ਤੇ ਸਾਧ ਸੰਗਤ ਉਹਦੇ ਨਾਲ ਫਿਰ ਅਸੀਂ ਕਿਹੜਾ ਕੋਈ ਜ਼ਿਆਦਾਤਰ ਅਸੀਂ ਵੱਡੇ ਹੋ ਜਾਵਾਂਗੇ, ਮਹਾਨ ਹੋ ਜਾਵਾਂਗੇ, ਜਾਂ ਫਿਰ ਇੰਝ ਕੋਈ ਸਾਨੂੰ ਅਵਾਰਡ ਮਿਲਣਾ, ਜੇ ਨਹੀਂ ਖਾਵਾਂਗੇ ਵੀ ਸ਼ਾਇਦ ਉਹ ਸਾਡਾ ਰਹਿ ਜਾਊਗਾ। ਚਲੋ, ਕਹਿਣ ਤੋਂ ਭਾਵ ਇਹ ਵੇ ਕਿ ਅਸੀਂ ਜਿੱਥੇ ਸਾਡੇ ਸ਼ਹੀਦਾਂ ਨੇ ਇੰਨੀ ਠੰਡ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਹੋਣ, ਸ਼ਹਾਦਤਾਂ ਦਿੱਤੀਆਂ ਹੋਣ, ਤੇ ਸਾਧ ਸੰਗਤ ਤੇ ਅਸੀਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਨਾਮ ਸਿਮਰਨ ਕਰੀਏ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹੀਏ ਤੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਵਿਕਾਰ ਕਮਾਈਏ। ਇਹ ਚੀਜ਼ਾਂ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਸ਼ੋਭਾ ਨਹੀਂ ਦਿੰਦੀਆਂ, ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਗੁਰਮੁਖੋ। ਇਸ ਕਰਕੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਅਸੀਂ ਇਹਨਾਂ ਦਿਨਾਂ ਦੇ ਦੌਰਾਨ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਆਪਣੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਜੁੜਦੇ ਹਾਂ। ਅਸੀਂ ਪਾਵਨ ਗੁਰਬਾਣੀ ਦੇ ਜਾਪ ਕਰੀਏ, ਸਿਮਰਨ ਕਰੀਏ ਘਰਾਂ ਦੇ ਵਿੱਚ ਤੇ ਸਤਿਗੁਰੂ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹੀਏ ਤੇ ਯਾਦ ਰੱਖੋ, ਕਹਿੰਦੇ ਸਾਡੇ ਤੇ ਉਸੇ ਦਿਨ ਕਿਰਪਾ ਜਿਹੜੀ ਹੈ ਸ਼ੁਰੂ ਹੋ ਜਾਵੇਗੀ। ਸਤਿਗੁਰੂ ਮਹਾਰਾਜ ਜੀ ਤੋਂ ਮੰਗੀਏ ਸਿਮਰਨ, ਸਤਿਗੁਰੂ ਮਹਾਰਾਜ ਜੀ ਤੋਂ ਮੰਗੀਏ ਉਸ ਅਕਾਲ ਪੁਰਖ ਦੀ ਬੰਦਗੀ ਤੇ ਸਤਿਗੁਰੂ ਮਹਾਰਾਜ ਨੂੰ ਬੇਨਤੀ ਕਰੀਏ, ਸਤਿਗੁਰੂ ਸਾਰਾ ਸਾਲ ਹੀ ਸਾਡੇ ਤੋਂ ਇਹ ਸੇਵਾ ਲੈ, ਫੇਰ ਕਿਰਪਾ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।